ਇੱਕ ਨਵੀਂ party A M P P, A M P P ਜਿਨ੍ਹਾਂ ਦਾ ਚੋਣ ਨਿਸ਼ਾਨ ਟੀਫਨ ਹੈ। ਕਿਹੜੇ ਕਿਹੜੇ ਵਿਧਾਇਕ ਨੇ, ਤੁਸੀਂ ਉਹ ਸਾਰੇ ਦੇਖ ਲਿਆ ਕੈਂਡੀਡੇਟ ਆਪਣੇ?
ਕੋਈ ਬੰਦਾ ਸਾਫ ਸੁਥਰੇ ਅਕਸ ਦਾ ਨਹੀਂ ਚਾਹੀਦਾ ਸਾਨੂੰ, ਸਾਨੂੰ ਚੋਰ ਚਾਹੀਦਾ, ਠੱਗ ਚਾਹੀਦਾ ਹੈ, ਜਿਹਨੇ ਸ਼ਾਮਲਾਟ ਦੱਬੀ ਵੀ ਹੋਵੇ ਉਹ ਚਾਹੀਦਾ ਹੈ, ਤੇ ਜਿਹੜਾ ਬੰਦਾ ਬਲਾਤਕਾਰੀ ਹੋਊਗਾ ਉਹਨੂੰ ਅਸੀਂ ਮਿਨਿਸਟਰ ਲਵਾਂਗੇ।
ਗੱਲ ਬਿਲਕੁਲ ਦਰੁਸਤ ਹੈ ਜੀ। ਫਿਰ ਜਿਹੜਾ ਗ੍ਰਹਿ ਮੰਤਰੀ ਹੋਊਗਾ ਜੀ, ਉਹ ਕੌਣ ਹੋਊਗਾ ਸਾਡਾ?
ਜਿਹੜਾ ਚੋਰ ਚਕਾਰ ਹੋਊਗਾ, ਜਿਹੜਾ ਲੋਕਾਂ ਦੇ ਘਰ ਉਜਾੜਦਾ ਹੋਊਗਾ ਪਹਿਲਾਂ, ਉਹਨੂੰ ਗ੍ਰਹਿ ਮੰਤਰੀ ਬਣਾਵਾਂਗੇ। ਜਿਹਨੇ ਗ੍ਰਹਿ ਉਜਾੜ ਤੇ ਉਹੀ ਗ੍ਰਹਿ ਮੰਤਰੀ ਬਣ ਸਕਦਾ ਹੈਗਾ।
ਤੇ ਫਿਰ ਜਿਹੜੇ ਜੇ ਮੰਨ ਲਓ ਤੁਹਾਡਾ ਵਿਧਾਇਕ ਕਿਸੇ ਪਾਰਟੀ ਨੇ ਪੱਟ ਲਿਆ ਜੀ, ਫਿਰ ਉਹਨੂੰ ਜਾਣ ਦੋਗੇ ਜਾਂ ਨਹੀਂ ਜਾਣ ਦੇਣਾ ਜੀ ਉਹਨੂੰ?
ਨਹੀਂ, ਅਸੀਂ ਖੁੱਲੀ, ਅਸੀਂ ਇਕੱਲੀ ਜਨਤਾ ਨੂੰ ਨਹੀਂ ਇੱਥੇ ਖੁੱਲ੍ਹ ਦੇਣੀ, ਅਸੀਂ ਵਿਧਾਇਕਾਂ ਨੂੰ ਖੁੱਲ੍ਹ ਦੇਵਾਂਗੇ। ਉਹ ਜਿਹੜੀ ਮਰਜ਼ੀ ਪਾਰਟੀ ਵੀ ਜਾਵੇ, ਕੋਈ ਇਤਰਾਜ਼ ਨਹੀਂ ਕਰਾਂਗੇ। ਜਦ ਆਊਂਗਾ ਫਿਰ ਅਸੀਂ ਸਪੈਸ਼ਲ ਕਾਰਡ ਛਪਾਉਣੇ ਆ, ਲੋਕਾਂ ਨੂੰ ਬੁਲਾਏ ਕਰਾਂਗੇ ਕਿ ਜਿਹੜਾ ਸਮਾਗਮ ਆ ਉਹਦਾ ਨਾਮ ਅਸੀਂ ਘਰ ਵਾਪਸੀ ਥੁੱਕ ਜੱਟ ਸਮਾਗਮ ਰੱਖਾਂਗੇ। ਅਸੀਂ ਕਿ ਉੱਪਰ ਲਿਖਿਆ ਜਾਊਗਾ ਸਪੈਸ਼ਲ ਤੌਰ ਤੇ ਕਿ ਆਪ ਜੀ ਨੂੰ ਬੜੀ ਬੇਸ਼ਰਮੀ ਨਾਲ ਦੱਸਿਆ ਜਾਂਦਾ ਹੈ ਕਿ ਸਾਡੇ ਨਮਕ ਹਰਾਮੀ ਵਿਧਾਇਕ ਪਾਰਟੀ ਦਾ ਬਹਾਨਾ ਇਹ ਲਾ ਕੇ ਕਿ ਪਾਰਟੀ 'ਚ ਮੇਰਾ ਦਮ ਘੁੱਟਦਾ ਹੈ, ਉਹ ਕਿਸੇ ਪਾਰਟੀ ਚਲੇ ਗਏ ਤੇ ਅੱਜ ਉਸ ਪਾਰਟੀ ਵਿੱਚ ਜੁੱਤੀਆਂ ਖਾ ਕੇ ਫਿਰ ਸਾਡੇ ਕੋਲ ਵਾਪਸ ਆ ਰਹੇ ਆ। ਇਸ ਖੁਸ਼ੀ ਵਿੱਚ ਉਹਨਾਂ ਦੀ ਆਮਦ ਦੇ ਖਾਤਰ ਜਿਹੜਾ ਹੈਗਾ ਅਸੀਂ ਥੁੱਕ ਚੱਟ ਘਰ ਵਾਪਸੀ ਸਮਾਗਮ ਕੀਤਾ ਹੈ, ਸੋ ਆਪ ਜੀ ਦੀ ਹਾਜ਼ਰੀ ਜ਼ਰੂਰੀ ਆ।
ਫਿਰ ਜਿੰਨੇ ਕੁ ਲੋਕ ਵੀ ਇਹਨਾਂ ਚੀਜ਼ਾਂ ਨੂੰ, ਭੀਖ ਨੂੰ ਜੋ ਇਹ ਭਿਖਾਰੀ ਬਣਾ ਰਹੇ ਆ, ਅਸੈਪਟ ਕਰ ਰਹੇ ਨੇ, ਤਾਂ ਲੋਕਾਂ ਦੇ ਮੂੰਹ 'ਚ ਬੁਰਕੀਆਂ ਪਾਉਣ ਦੇ ਲਈ ਵੀ ਫਿਰ ਬੰਦੇ ਰੱਖਣੇ ਪੈਣੇ ਆ ਜੀ ਆਪਾਂ ਨੂੰ।
ਇੱਕ ਸੌ ਸਤਾਰਾਂ ਦੇ ਸਤਾਈ ਕਰ ਦੇਵਾਂਗੇ, ਜੇ ਲੋੜ ਪਈ ਸੈਂਤੀ ਕਰ ਦੇਵਾਂਗੇ। ਜਿੰਨੀ ਸਾਨੂੰ ਰਿਕੁਆਇਰਮੈਂਟ ਆਈ ਗਈ ਵਿਧਾਇਕਾਂ ਦੀ ਸਾਡੀ ਪਾਰਟੀ 'ਚ, ਅਸੀਂ ਵਧਾਈ ਜਾਣੇ। ਇੱਥੇ ਕਿਆ ਕਿਸੇ ਦਾ ਬਾਪ ਦਾ ਕੋਈ ਜਾਂਦਾ? ਖਜ਼ਾਨਾ ਮੰਤਰੀ ਅਸੀਂ ਉਹਨੂੰ ਬਣਾਉਂਗੇ ਜਿਹਨਾਂ ਦੁਨੀਆ ਨੂੰ ਰੱਜ ਕੇ ਲੁੱਟਿਆ ਹੋਵੇ, ਕਿਉਂਕਿ ਉਹੀ ਖਜ਼ਾਨਾ ਭਰ ਸਕਦਾ। ਅਸੀਂ ਉਹਨੂੰ ਅਸੀਂ ਤਾਂ ਅੱਧੋ ਅੱਧ ਕਰ ਦੇਣਾ ਉਹਦੇ ਨਾਲ, ਬਟਾਈ ਭਰ ਦੇ ਦੇਣਾ ਪੰਜਾਬ ਬਈ ਭਾਈ ਅੱਧਾ ਸਾਡਾ ਅੱਧਾ ਤੇਰਾ, ਜਿੰਨੀ ਮਰਜ਼ੀ ਲਿਆ ਖੰਡ ਭਰ ਔਰ ਭਰ ਦੂੰਗਾ ਉਹ। ਪਹਿਲੀ ਗਰੰਟੀ ਸਾਡੀ ਇਹ ਆ ਕਿ ਸਾਰੇ ਟੱਬਰ ਨੂੰ ਤਿੰਨੇ ਟਾਈਮ ਟਿਫਨ, ਦੋ ਟਾਈਮ ਚਾਹ ਦੀ ਕੇਟਲੀ ਘਰ ਪਹੁੰਚੂਗੀ। ਦੋ ਰੁਪਏ ਕਿਲੋ ਕਣਕ ਲਵਾਂਗੇ, ਤਿੰਨ ਰੁਪਏ ਕਿਲੋ ਪਿਆਈ ਆ ਉਹਦੀ, ਤੇ ਕੌਣ ਜਾਊਗਾ ਪਿਆਉਣ? ਇੰਨੀ ਹਿੰਮਤ ਹੈ ਨਹੀਂ ਕਿਸੇ 'ਚ। ਸੋ ਅਸੀਂ ਸੋਚਿਆ ਕਿ ਸਾਰਿਆਂ ਤੋਂ ਉੱਪਰ ਦੀ ਗੱਲ ਕਰੀਏ, ਅਸੀਂ ਬਣੀ ਬਣਾਈ ਰੋਟੀ ਭੇਜੀਏ। ਅਸੀਂ ਵਾਈਫਾਈ, ਨੈਟ ਪੈਕ ਹਰ ਸਾਲ ਸਾਰੇ ਪੰਜਾਬ ਦੇ ਜੀਆਂ ਨੂੰ ਨਵਾਂ ਫੋਨ, ਉਦੋਂ ਬਾਅਦ ਸੀਵਰੇਜ ਪਾਣੀ ਦੇ ਸਾਰੇ ਬਿੱਲ ਖਤਮ ਕਰ ਦੇਣੇ ਆ ਤੇ ਮੀਟਰ ਪੱਟ ਕੇ ਅਸੀਂ ਡੂੰਘੇ ਟੋਏ 'ਚ ਦੱਬ ਦੇਣੇ ਆ। ਤੁਸੀਂ ਦਸਵੇਂ ਪਾਤਸ਼ਾਹ ਦੇ ਪੁੱਤ ਆ, ਇਹ ਸਬਸਿਡੀਆਂ ਬੰਦ ਕਰ ਦਿਓ ਲੈਣੀਆਂ। ਤੁਸੀਂ ਰੁਜ਼ਗਾਰ ਮੰਗੋ ਇਹਨਾਂ ਤੋਂ, ਤੁਸੀਂ ਕਹੋ ਜੀ ਫੈਕਟਰੀਆਂ ਲਾਓ, ਅਸੀਂ ਕੰਮ ਕਰਾਂਗੇ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕੋ ਹੀ ਸੰਦੇਸ਼ ਦਿੱਤਾ ਹੈ, ਘਾਲ ਖਾਏ ਕਛ ਹੱਥੋਂ ਦੇ। ਸਬਸਿਡੀਆਂ ਲੈ ਕੇ ਕੁਛ ਹੱਥੋਂ ਦੇ ਤਾਂ ਨਹੀਂ ਕਿਹਾ।
ਅਸੀਂ ਪਾਰਟੀ ਦਾ ਨਾਮ ਹੀ ਇਹ ਰੱਖਿਆ ਹੈ A M P P, ਅਣਖ ਮਾਰੂ ਪਾਰਟੀ ਪੰਜਾਬ,
ਅੱਛਾ।
ਕਿਉਂਕਿ ਜਿੰਨੀਆਂ ਵੀ ਪਾਰਟੀਆਂ ਨੇ ਅੱਜ ਉਹ ਸਾਰੀਆਂ, ਮੈਂ ਕਹੂੰਗਾ ਕਿ ਉਹ ਪਾਰਟੀਆਂ ਨਹੀਂ ਰਹਿ ਗਈਆਂ, ਉਹ ਮਛੇਰੇ ਨੇ ਸਾਰੇ। ਉਹ ਮਛੇਰੇ ਜਿਹੜੇ ਹੈਗੇ ਆ, ਉਹ ਲੋਕਾਂ ਨੂੰ ਮੱਛੀਆਂ ਸਮਝਦੇ ਆ ਤੇ ਆਪਣੀਆਂ ਕੁੰਡੀਆਂ ਦੇ ਵਿੱਚ ਸਬਸਿਡੀਆਂ ਦਾ ਆਟਾ ਲਾ ਕੇ ਸਿੱਟ ਰਹੇ ਆ, ਤੇ ਹਰੇਕ ਸੋ ਦੇਖ ਰਿਹਾ ਕਿ ਮੇਰੀ ਕੁੰਡੀ ਦੇ ਵਿੱਚ ਕਿੰਨੀਆਂ ਮੱਛੀਆਂ ਫਸਦੀਆਂ। ਸੋ ਅੱਜ ਸਬਸਿਡੀਆਂ ਦੀ ਭਰਮਾਰ ਕੀਤੀ ਹੋਈ ਆ ਇਹਨਾਂ ਨੇ ਸਾਰੇ ਪਾਸੇ। ਇੱਕ ਆਣ ਕੇ ਕਹਿੰਦਾ ਕਿ ਅਸੀਂ ਸੌ ਯੂਨਿਟ ਮੁਫਤ ਦੇਵਾਂਗੇ, ਦੂਆ ਕਹਿੰਦਾ ਦੋ ਸੌ, ਤੀਆ ਤਿੰਨ ਸੌ, ਕੋਈ ਕਹਿ ਰਿਹਾ ਅਸੀਂ ਤੀਵੀਆਂ ਨੂੰ ਸੌ ਹਜ਼ਾਰ ਰੁਪਇਆ ਦੇਵਾਂਗੇ ਮਹੀਨੇ ਦਾ, ਦੂਆ ਵਿੱਚੋਂ ਨਿਕਲ ਕੇ ਕਹਿੰਦਾ ਮੈਂ ਦੋ ਹਜ਼ਾਰ ਦਊਂਗਾ। ਅਸੀਂ ਦੇਖਦੇ ਦੇਖਦੇ ਇਹ ਬੜੇ ਦੁਖੀ ਹੋਏ ਕਿ ਕੋਈ ਵੀ ਪਾਰਟੀ ਇਹ ਗੱਲ ਨਹੀਂ ਕਰ ਰਹੀ ਕਿ ਅਸੀਂ ਰੁਜ਼ਗਾਰ ਕਿਵੇਂ ਪੈਦਾ ਕਰਾਂਗੇ, ਕਿਉਂਕਿ ਸਾਨੂੰ ਰੁਜ਼ਗਾਰ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ, ਪਰ ਇਹ ਸਬਸਿਡੀਆਂ ਦੀ ਭੀਖ ਦੇ ਕੇ ਪੰਜਾਬ ਨੂੰ ਭਿਖਾਰੀਆਂ ਦਾ ਮਹੱਲਾ ਬਣਾਉਣ ਲੱਗੇ ਹੋਏ ਆ। ਸੋ ਅੱਜ ਸਾਡਾ ਫਿਰ ਅਸੀਂ ਸੋਚਿਆ ਕਿ ਜੇ ਛੋਟੀਆਂ-ਛੋਟੀਆਂ ਇਹ ਸਬਸਿਡੀਆਂ ਦਿੰਦੇ ਆ, ਛੋਟੇ-ਛੋਟੇ ਐਲਾਨ ਕਰਦੇ ਆ, ਸੋ ਅਸੀਂ ਸਿਰੇ ਦਾ ਐਲਾਨ ਕਰਤਾ ਇਹਦੇ ਵਿੱਚ। ਸੋ ਤੁਸੀਂ ਦੇਖਦੇ ਆ ਕਿ ਜਿਹੜਾ ਸਾਡਾ ਅਸੀਂ ਨਾਅਰਾ ਵੀ ਇਹੀ ਦਿੱਤਾ ਹੈ ਜੋ ਅੱਜ ਦੇ ਰਹੇ ਆ ਨਾ ਪਾਰਟੀਆਂ, ਉਹ ਕਹਿ ਨਹੀਂ ਰਹੇ, ਅਸੀਂ ਕਹਿਤਾ ਹੱਕ ਹਕੂਕ ਮਾਰ ਕੇ ਤੁਹਾਨੂੰ ਸਬਸਿਡੀਆਂ ਦੀ ਭੀਖ ਦੇਵਾਂਗੇ, ਸ਼ਰਮ ਅਣਖ ਦਾ ਭੋਗ ਪਾ ਕੇ ਕਰ ਪਾਣੀ ਤੋਂ ਬਰੀਕ ਦੇਵਾਂਗੇ, ਕਿਉਂਕਿ ਅੱਜ ਸਾਨੂੰ ਬੇਗੈਰਤ ਬਣਾਇਆ ਜਾ ਰਿਹਾ ਪੰਜਾਬੀਆਂ ਨੂੰ। ਸੋ ਅਸੀਂ ਇਹ ਵੀ ਤੁਸੀਂ ਦਿਖਾਓ, ਮੈਂ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਅਸੀਂ ਗਰੰਟੀਆਂ ਜਿਹੜੀਆਂ ਦਿੱਤੀਆਂ, ਪਹਿਲੀ ਗਰੰਟੀ ਸਾਡੀ ਇਹ ਆ ਕਿ ਸਾਰੇ ਟੱਬਰ ਨੂੰ ਤਿੰਨੇ ਟਾਈਮ ਟਿਫਨ, ਦੋ ਟਾਈਮ ਚਾਹ ਦੀ ਕੇਟਲੀ ਘਰ ਪਹੁੰਚੂਗੀ। ਕਿਉਂਕਿ ਹੁਣ ਤੱਕ ਤੁਸੀਂ ਦੇਖਦੇ ਆਏ ਆ ਕਿ ਕਹਿੰਦੇ ਨੇ ਵੀ ਦੋ ਰੁਪਏ ਕਿਲੋ ਕਣਕ ਮਿਲੇਗੀ, ਕਿਸੇ ਨੂੰ ਚਾਹ ਪੱਤੀ ਮਿਲੂਗੀ, ਕਿਸੇ ਨੂੰ ਚੀਨੀ ਦਊਂਗੀ ਕੋਈ ਪਾਰਟੀ ਕਹਿੰਦੀ, ਪਰ ਉਹਦੇ ਵਾਸਤੇ ਬੜਾ ਹਿੰਮਤ ਕਰਨੀ ਪੈਂਦੀ, ਉਹ ਪੰਜਾਬੀਆਂ ਦੇ ਵੱਸ ਦੀ ਨਹੀਂ ਹੈਗੀ। ਦੋ ਰੁਪਏ ਕਿਲੋ ਕਣਕ ਲਵਾਂਗੇ, ਤਿੰਨ ਰੁਪਏ ਕਿਲੋ ਪਿਹਾਈ ਆ ਉਹਦੀ, ਤੇ ਕੌਣ ਜਾਊਗਾ ਪਿਹਾਉਣ, ਇੰਨੀ ਹਿੰਮਤ ਹੈ ਨਹੀਂ ਕਿਸੇ 'ਚ। ਸੋ ਅਸੀਂ ਸੋਚਿਆ ਕਿ ਸਾਰਿਆਂ ਤੋਂ ਉੱਪਰ ਦੀ ਗੱਲ ਕਰੀਏ, ਅਸੀਂ ਬਣੀ ਬਣਾਈ ਰੋਟੀ ਭੇਜੀਏ। ਉਹ ਤੋਂ ਬਾਅਦ ਅਸੀਂ ਵਾਈਫਾਈ, ਨੈੱਟ ਪੈਕ ਹਰ ਸਾਲ ਸਾਰੇ ਪੰਜਾਬ ਦੇ ਜੀਆਂ ਨੂੰ ਨਵਾਂ ਫੋਨ, ਉਹ ਤੋਂ ਬਾਅਦ ਸੀਵਰੇਜ ਪਾਣੀ ਦੇ ਸਾਰੇ ਬਿੱਲ ਖਤਮ ਕਰ ਦੇਣੇ ਆ ਤੇ ਮੀਟਰ ਪੱਟ ਕੇ ਅਸੀਂ ਡੂੰਘੇ ਟੋਏ 'ਚ ਦੱਬ ਦੇਣੇ ਆ ਤਾਂ ਕਿ ਮੁੜ ਕੇ ਮੀਟਰ ਲੱਗੇ ਹੀ ਨਾ। ਉਹ ਤੋਂ ਬਾਅਦ ਆ ਚੌਥੀ ਗਰੰਟੀ ਸਾਡੀ, ਜਨਮ, ਵਿਆਹ, ਜੇ ਬਦਕਿਸਮਤੀ ਦਾ ਤਲਾਕ ਹੁੰਦਾ ਹੈ, ਅੰਤਮ ਕਿਰਿਆ ਕਰਮ, ਅੰਤਮ ਅਰਦਾਸ ਦਾ ਖਰਚਾ ਸਾਰਾ ਸਰਕਾਰ ਵੱਲੋਂ, ਸਾਡੀ ਵੱਲੋਂ ਕੀਤਾ ਜਾਊਗਾ ਜੇ ਪੰਜਾਬ ਦੇ ਲੋਕ ਸਾਡੀ ਪਾਰਟੀ ਸਰਕਾਰ ਬਣਾਉਗੇ।
ਤੇ ਜਿਵੇਂ ਹੁਣ ਤੁਸੀਂ ਗੱਲ ਕਰੀ ਮੀਟਰ ਪੱਟ ਕੇ ਤੁਸੀਂ ਡੂੰਘੇ ਟੋਏ 'ਚ ਸੁੱਟ ਦੇਣੇ, ਤੇ ਮੀਟਰ ਪੱਟ ਤੇ ਫਿਰ ਬਿਜਲੀ ਤਾਂ ਮਿਲੂਗੀ ਲੋਕਾਂ ਨੂੰ ਜੀ?
ਹਾਂ, ਬਿਜਲੀ ਫ੍ਰੀ, ਕਿਉਂਕਿ ਹੁਣ ਸਾਰੀਆਂ ਪਾਰਟੀਆਂ ਤੇ ਕਹਿ ਰਹੀਆਂ ਵੀ ਅਸੀਂ ਫ੍ਰੀ ਦਵਾਂਗੇ, ਅਸੀਂ ਫ੍ਰੀ ਦਵਾਂਗੇ, ਫਿਰ ਅਸੀਂ ਪਿੱਛੇ ਕਿਉਂ ਹਟੀਏ?
ਅੱਛਾ ਜੀ। ਤੇ ਜਿਹੜੇ ਕੱਪੜੇ ਵਗੈਰਾ ਪਾਉਣੇ ਆ, ਘਰ ਰਹਿਣ ਵਾਲਿਆਂ ਨੇ ਰਿਸ਼ਤੇ ਰਿਸ਼ਤੇਦਾਰੀਆਂ 'ਚ ਜਾਣ ਨਹੀਂ ਦੇਣਾ ਜੀ ਕੋਈ, ਜਾਂ ਘਰੇ ਹੀ ਰਹੇ ਹੋ ਵੀ?
ਨਹੀਂ, ਦੇਖੋ, ਬੰਦਾ ਰੁਜ਼ਗਾਰ ਦੀ ਭਾਲ ਵਾਸਤੇ ਬਾਹਰ ਜਾਂਦਾ ਹੈ, ਰੁਜ਼ਗਾਰ ਤਾਂ ਕਮਾਉਂਦਾ ਵੀ ਰੋਟੀ ਮਿਲੇ, ਜਾਂ ਰੋਟੀ ਉਹ ਘਰ ਬੈਠੇ ਨੂੰ ਮਿਲਣੀ ਵੀ, ਬਾਹਰ ਜਾ ਕੇ ਕਿਆ ਕਰਨਾ ਕਿਸੇ ਕੋਲ? ਆਪਣੇ ਬੈਠੇ ਘਰਾਂ ਖਾਓ, ਨੈਟ ਪੈਕ ਅਸੀਂ ਫ੍ਰੀ ਕਰਤਾ, ਵਾਈਫਾਈ ਫ੍ਰੀ ਕਰਤੀ, ਬੈਠੇ ਦੇਖੀ ਜਾਓ ਸਾਰਾ ਦਿਨ ਆਪਣਾ।
ਤੇ ਫਿਰ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਹੁਣ ਜਿਹੜਾ ਕਿਹੜੇ ਕਿਹੜੇ ਵਿਧਾਇਕ ਨੇ, ਤੁਸੀਂ ਉਹ ਸਾਰੇ ਦੇਖ ਲਿਆ ਕੈਂਡੀਡੇਟ ਆਪਣੇ?
ਨਹੀਂ, ਸਾਨੂੰ ਬਹੁਤ ਸੌਖੇ ਮਿਲ ਜਾਣੇ ਆ। ਸਾਡੀਆਂ ਸ਼ਰਤਾਂ ਇਹ ਆ, ਸਾਡੀਆਂ ਤਾਂ ਸ਼ਰਤਾਂ ਇਹ ਆ ਜੀ ਕਿ ਕੋਈ ਬੰਦਾ ਸਾਫ ਸੁਥਰੇ ਅਕਸ ਦਾ ਨਹੀਂ ਚਾਹੀਦਾ ਸਾਨੂੰ, ਸਾਨੂੰ ਚੋਰ ਚਾਹੀਦਾ, ਠੱਗ ਚਾਹੀਦਾ, ਜਿਹਨੇ ਸ਼ਾਮਲਾਟ ਦੱਬੀ ਵੀ ਹੋਵੇ ਉਹ ਚਾਹੀਦਾ ਹੈ, ਤੇ ਜਿਹੜਾ ਬੰਦਾ ਬਲਾਤਕਾਰੀ ਹੋਊਗਾ ਉਹਨੂੰ ਅਸੀਂ ਮਿਨਿਸਟਰ ਲਵਾਂਗੇ।
ਅੱਛਾ ਅੱਛਾ,
ਹਾਂ, ਸਰਕਾਰ ਬਣਦੀ ਸਾਰ ਉਹ ਕੈਬਨਿਟ ਮੰਤਰੀ ਹੋਊਗਾ
ਕਿਹੜਾ ਬੰਦਾ ਜੀ?
ਜਿਹੜਾ ਬਲਾਤਕਾਰੀ ਹੋਊਗਾ, ਜਿਹਦੇ ਪਾ ਬਲਾਤਕਾਰ ਦਾ ਕੇਸ ਚੱਲਿਆ ਵਾ ਹੋਊਗਾ। ਠੱਗ ਚੋਰ ਨੂੰ ਤਾਂ ਦੇਵਾਂਗੇ ਛੋਟੇ ਸਾਰੇ ਮਹਿਕਮੇ, ਇਹ ਸਿਰੇ ਦੇ ਮਹਿਕਮੇ ਅਸੀਂ ਉਹਨਾਂ ਨੂੰ ਦੇਵਾਂਗੇ, ਤੇ ਸਾਨੂੰ ਤਾਂ ਵਿਧਾਇਕ ਮਿਲਣੇ ਕੋਈ ਔਖੇ ਨਹੀਂ ਹੈਗੇ।
ਇਹ ਜਿਹੜੀ ਤੁਸੀਂ ਮਿਲ ਕੇ ਅੱਜ ਵਿਅੰਗਮਈ ਤਰੀਕੇ ਦੇ ਨਾਲ ਸਮਝਾ ਰਹੇ ਹੋ, ਪਰ ਇਹ ਜਿਹੜੀ ਗੱਲ ਬਿਲਕੁਲ ਦਰੁਸਤ ਹੈ ਜੀ। ਫਿਰ ਜਿਹੜਾ ਗ੍ਰਹਿ ਮੰਤਰੀ ਹੋਊਗਾ ਜੀ, ਉਹ ਕੌਣ ਹੋਊਗਾ ਸਾਡਾ?
ਜਿਹੜਾ ਚੋਰ ਚਕਾਰ ਹੋਊਗਾ, ਜਿਹੜਾ ਲੋਕਾਂ ਦੇ ਘਰ ਉਜਾੜਦਾ ਹੋਊਗਾ ਪਹਿਲਾਂ, ਉਹਨੂੰ ਗ੍ਰਹਿ ਮੰਤਰੀ ਬਣਾਵਾਂਗੇ। ਜਿਹਨੇ ਗ੍ਰਹਿ ਉਜਾੜ ਤੇ ਉਹੀ ਗ੍ਰਹਿ ਮੰਤਰੀ ਬਣ ਸਕਦਾ ਹੈਗਾ।
ਅੱਛਾ ਜੀ।
ਹਾਂਜੀ,
ਤੇ ਵਿੱਤ ਮੰਤਰੀ ਸਾਹਿਬ ਕੌਣ ਹੋਣਗੇ ਜੀ ਫਿਰ?
ਜਿਹਨੇ
ਖਜ਼ਾਨਾ ਕਿਹਦੇ ਕੋਲ ਸੰਭਾਲਣਾ? ਕਿਉਂਕਿ ਜਿਹੜਾ ਤੁਹਾਡੇ ਤੁਹਾਨੂੰ ਤੁਸੀਂ ਇੰਨਾ ਕੁਝ ਫ੍ਰੀ ਦੇਣਾ, ਇਹਦੇ ਲਈ ਤਾਂ ਖਜ਼ਾਨੇ ਦੀ ਬਹੁਤ ਲੋੜ ਪੈਣੀ, ਸਰਕਾਰ ਨੂੰ ਆਮਦਨ ਕਿੱਥੋਂ ਆਉਣੀ ਹੈ ਜੀ?
ਖਜ਼ਾਨਾ ਮੰਤਰੀ ਅਸੀਂ ਉਹਨੂੰ ਬਣਾਉਂਗੇ ਜਿਹਨੇ ਦੁਨੀਆ ਨੂੰ ਰੱਜ ਕੇ ਲੁੱਟਿਆ ਹੋਵੇ, ਕਿਉਂਕਿ ਉਹੀ ਖਜ਼ਾਨਾ ਭਰ ਸਕਦਾ। ਅਸੀਂ ਉਹਨੂੰ ਪਤਾ, ਅਸੀਂ ਤਾਂ ਅੱਧੋ ਅੱਧ ਕਰ ਦੇਣਾ ਉਹਦੇ ਨਾਲ, ਬਟਾਈ ਭਰ ਦੇ ਦੇਣਾ ਪੰਜਾਬ ਬਈ ਭਾਈ ਅੱਧਾ ਸਾਡਾ ਅੱਧਾ ਤੇਰਾ, ਜਿੰਨੀ ਮਰਜ਼ੀ ਲਿਆ ਖੰਡ ਭਰ ਔਰ ਭਰ ਦੂੰਗਾ ਉਹ।
ਅੱਛਾ।
ਅੱਜ ਤਾਂ ਤੁਸੀਂ ਦੇਖੋ ਜੇ ਥਾਣੇ ਪਟਵਾਰਖਾਨੇ ਜਿਹਨੂੰ ਮਰਜ਼ੀ ਅੱਧ ਭਰ ਦੇ ਦਿਓ, ਸਭ ਤਿਆਰ ਆ। ਅਸੀਂ ਉਹਨਾਂ ਨੂੰ ਮਹਿਕਮੇ ਨੂੰ ਦੇਵਾਂਗੇ ਸਾਰਾ ਕੁਛ।
ਤੇ ਫਿਰ ਜਿਹੜੇ ਜੇ ਮੰਨ ਲਓ ਤੁਹਾਡਾ ਵਿਧਾਇਕ ਕਿਸੇ ਪਾਰਟੀ ਨੇ ਪੱਟ ਲਿਆ ਜੀ, ਫਿਰ ਉਹਨੂੰ ਜਾਣ ਦੋਗੇ ਜਾਂ ਨਹੀਂ ਜਾਣ ਦੇਣਾ ਜੀ ਉਹਨੂੰ?
ਨਹੀਂ, ਅਸੀਂ ਖੁੱਲੀ, ਅਸੀਂ ਇਕੱਲੀ ਜਨਤਾ ਨੂੰ ਨਹੀਂ ਇੱਥੇ ਖੁੱਲ੍ਹ ਦੇਣੀ, ਅਸੀਂ ਵਿਧਾਇਕਾਂ ਨੂੰ ਖੁੱਲ੍ਹ ਦੇਵਾਂਗੇ। ਉਹ ਜਿਹੜੀ ਮਰਜ਼ੀ ਪਾਰਟੀ ਵੀ ਜਾਵੇ, ਕੋਈ ਇਤਰਾਜ਼ ਨਹੀਂ ਕਰਾਂਗੇ। ਜਦ ਆਊਂਗਾ ਫਿਰ ਅਸੀਂ ਸਪੈਸ਼ਲ ਕਾਰਡ ਛਪਾਉਣੇ ਆ, ਲੋਕਾਂ ਨੂੰ ਬੁਲਾਏ ਕਰਾਂਗੇ ਕਿ ਜਿਹੜਾ ਸਮਾਗਮ ਆ ਉਹਦਾ ਨਾਮ ਅਸੀਂ ਘਰ ਵਾਪਸੀ ਥੁੱਕ ਜੱਟ ਸਮਾਗਮ ਰੱਖਾਂਗੇ।
ਅੱਛਾ ਜੀ।
ਹਾਂ, ਉਹਦੇ ਵਿੱਚ ਅਸੀਂ ਸਰੋਪੇ ਪਾ ਕੇ ਉਹਨੂੰ ਪੂਰੀ ਤਰ੍ਹਾਂ ਫਿਰ ਜਿਵੇਂ ਅੱਜ ਕੱਲ੍ਹ ਹੁੰਦਾ ਉਹ ਕਰਾਂਗੇ, ਕਿਉਂਕਿ ਕਿਉਂਕਿ ਵਿਧਾਇਕਾਂ ਨੇ ਜਾਣਾ ਹੀ ਜਾਣਾ ਹੈ। ਜਿੰਨੇ ਵਿਧਾਇਕ ਆ ਇਹਨਾਂ ਦੀ ਫਿਤਰਤ ਆ ਕਿ ਭੱਜਣਾ ਹੀ ਭੱਜਣਾ ਉਹਨਾਂ ਨੇ, ਅਸੀਂ ਕਿਸੇ ਨੂੰ ਨਹੀਂ ਰੋਕਣਾ। ਜਦ ਆਉਂਗੇ ਫਿਰ ਅਸੀਂ ਸਮਾਗਮ ਕਰਾਂਗੇ, ਬਕਾਇਦਾ ਕਾਰਡ ਛਪਾਵਾਂਗੇ ਕਿ ਸਾਡੇ ਅਸੀਂ ਕਿ ਉੱਪਰ ਲਿਖਿਆ ਜਾਊਗਾ ਸਪੈਸ਼ਲ ਤੌਰ ਤੇ ਕਿ ਆਪ ਜੀ ਨੂੰ ਬੜੀ ਬੇਸ਼ਰਮੀ ਨਾਲ ਦੱਸਿਆ ਜਾਂਦਾ ਹੈ ਕਿ ਸਾਡੇ ਨਮਕ ਹਰਾਮੀ ਵਿਧਾਇਕ ਪਾਰਟੀ ਦਾ ਬਹਾਨਾ ਇਹ ਲਾ ਕੇ ਕਿ ਪਾਰਟੀ 'ਚ ਮੇਰਾ ਦਮ ਘੁੱਟਦਾ ਹੈ, ਉਹ ਕਿਸੇ ਪਾਰਟੀ ਚਲੇ ਗਏ ਤੇ ਅੱਜ ਉਸ ਪਾਰਟੀ ਵਿੱਚ ਜੁੱਤੀਆਂ ਖਾ ਕੇ ਫਿਰ ਸਾਡੇ ਕੋਲ ਵਾਪਸ ਆ ਰਹੇ ਆ। ਇਸ ਖੁਸ਼ੀ ਵਿੱਚ ਉਹਨਾਂ ਦੀ ਆਮਦ ਦੇ ਖਾਤਰ ਜਿਹੜਾ ਹੈਗਾ ਅਸੀਂ ਥੁੱਕ ਚੱਟ ਘਰ ਵਾਪਸੀ ਸਮਾਗਮ ਕੀਤਾ ਹੈ, ਸੋ ਆਪ ਜੀ ਦੀ ਹਾਜ਼ਰੀ ਜ਼ਰੂਰੀ ਆ।
ਇਹ ਸਮਾਗਮ ਕਰਾਂਗੇ, ਇਹਦੇ ਨਾਲ ਸਾਨੂੰ ਦੋ ਵੱਡੇ ਫਾਇਦੇ ਰਹਿਣੇ ਆ। ਇੱਕ ਤਾਂ ਪਾਰਟੀ ਸੁਰਖੀਆਂ 'ਚ ਰਹਿੰਦੀ ਆ। ਹੁਣ ਦੇਖੋ, ਇੱਕੋ ਪਾਰਟੀ ਦਾ ਬੰਦਾ ਅਕਾਲੀ ਦਲ ਵਿੱਚ ਜਾਂਦਾ ਹੈ, ਜਿੱਦਣ ਵਾਪਸ ਆਉਂਦਾ ਹੈ ਫਿਰ ਪਾਰਟੀ ਸਮਾਗਮ ਕਰਦੀ ਆ। ਉਹਦੇ ਵਿੱਚ ਪਾਰਟੀਆਂ ਸਾਰੀਆਂ ਸੁਰਖੀਆਂ 'ਚ ਰਹਿੰਦੀਆਂ। ਇਹ ਬੜਾ ਵਧੀਆ ਤਰੀਕਾ ਹੈ।
ਤੁਸੀਂ ਗੱਲ ਇੱਕ ਕੀਤੀ ਆ ਬਈ ਅਸੀਂ ਟਿਫਨ, ਤੁਸੀਂ ਚੋਣ ਨਿਸ਼ਾਨ ਆਪਣਾ ਰੱਖ ਲਿਆ, ਬਹੁਤ ਵੱਡਾ ਟਿਫਨ ਵੀ ਅੱਜ ਰੱਖਿਆ। ਐਡੇ ਟਿਫਨ ਭੇਜ ਗਏ ਪਰਿਵਾਰ ਨੂੰ ਜੀ ਕਿ ਮੈਂਬਰਾਂ ਦੇ ਹਿਸਾਬ ਦੇ ਨਾਲ ਛੋਟਾ ਵੱਡਾ ਸਾਈਜ਼ ਹੋਊਗਾ ਜੀ?
ਨਹੀਂ ਨਹੀਂ, ਜਿੰਨਾ ਲੀਡਰਾਂ ਨੇ ਸਾਡੇ ਲੋਕਾਂ ਨੂੰ ਹਲਕਾ ਦਿੱਤਾ, ਇਹ ਵੀ ਛੋਟਾ ਪੈ ਜਾਣਾ, ਇਹਦੋਂ ਵੀ ਵੱਡਾ ਚਾਹੀਦਾ ਹੈ। ਲੀਡਰਾਂ ਨੇ ਸਾਡੇ ਲੋਕਾਂ ਦਾ ਹਲਕਾ ਬਹੁਤ ਬੜਾ ਕਰਤਾ। ਅਸੀਂ ਇਹੋ ਜਿਹਾ ਪੰਜਾਬ ਸਿਰਜਣਾ ਚਾਹੁੰਦੇ ਆ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਇੱਕ ਬੰਦਾ ਜਾਮਣ ਦੇ ਦਰਖਤ ਦੇ ਥੱਲੇ ਸੋ ਗਿਆ, ਉੱਪਰ ਨੂੰ ਮੂੰਹ ਕਰ ਲਿਆ ਉਹਨੇ, ਉਹਦਾ ਜੀ ਕਰਿਆ ਕਿ ਇਹ ਮਹਾਰਾਜ ਮੇਰੇ ਮੂੰਹ 'ਚ ਜਾਮਣ ਗਿਰ ਜਵੇ। ਜਾਮਣ ਗਿਰੀ ਸੱਜੇ ਪਾਸੇ, ਦੂਈ ਜਾਮਣ ਗਿਰੀ ਖੱਬੇ ਪਾਸੇ। ਉਹ ਕਹਿੰਦਾ ਐਵੇਂ ਲੋਕ ਭਕਾਈ ਮਾਰਦੇ ਆ ਵੀ ਰੱਬ ਜਾਣੀ ਜਾਣਾ। ਕਹਿੰਦਾ ਸ਼ਿਕੂਆਂ ਦਾ ਜਾਣੀ ਜਾਣਾ। ਮੈਂ ਕਹਿੰਦਾ ਮੂੰਹ ਅੱਡਿਆ ਵਾ ਜਾਮਣ ਦਾ ਇੱਧਰ ਉੱਧਰ ਸਿੱਟੀ ਜਾਂਦਾ, ਇਹਨੂੰ ਮੇਰੇ ਮੂੰਹ ਦਾ ਤਾਂ ਪਤਾ ਨਹੀਂ ਲੱਗਦਾ ਕਿੱਥੇ ਆ। ਐਨੇ ਚਿਰ 'ਚ ਕੋਈ ਲੀਡਰ ਆਇਆ, ਉਹਨੇ ਸੋਚਿਆ ਮੇਰੀ ਵੋਟ ਹੋ ਸਕਦੀ ਆ। ਉਹਨੇ ਜਾਮਣ ਚੱਕੀ, ਝੱਗੇ ਗੱਲ ਸਾਫ਼ ਕਰਕੇ ਬੰਦੇ ਦੇ ਮੂੰਹ 'ਚ ਪਾਤੀ ਤੇ ਉਹ ਉਡੀਕ ਕਰਨ ਲੱਗਿਆ ਕਿ ਜਾਮਣ ਖਾਊਂਗਾ ਤੇ ਮੇਰਾ ਧੰਨਵਾਦ ਕਰੂੰਗਾ ਤੇ ਮੈਂ ਠਾਕੀ ਨੂੰ ਕਹੂੰਗਾ ਕਿ ਮੈਂ ਵੋਟਾਂ 'ਚ ਖਾਣਾ, ਮੇਰਾ ਧਿਆਨ ਰੱਖੀ। ਤੇ ਉਹਨੇ ਜਾਮਣ ਖਾਧੀ, ਖਾ ਕੇ ਜਿਹੜੀ ਗਿਟਕ ਆਪਣੇ ਦੰਦਾਂ 'ਚ ਘੁੱਟ ਲਈ। ਉਹ ਉਡੀਕ ਰਿਹਾ ਕਿ ਮੇਰਾ ਧੰਨਵਾਦ ਕਰੂੰਗਾ। ਉਹ ਕਹਿੰਦਾ ਵੀ ਉਰੇ ਆ, ਕਹਿੰਦਾ ਗਿਟਕ ਮੇਰੇ ਮੂੰਹ 'ਚੋਂ ਕੱਢ ਕੇ ਤੇਰਾ ਬੁੜਾ ਸਿੱਟੂੰਗਾ। ਬਹੁਤਾ ਕਹਿੰਦਾ ਸਮਾਜ ਸੇਵੀ ਬਣਿਆ ਹੈ, ਗਿਟਕ ਕੱਢ ਮੇਰੇ ਮੂੰਹ 'ਚੋਂ। ਉਹਨੇ ਫਿਰ ਗਿਟਕ ਕੱਢ ਕੇ ਬਾਹਰ ਰੱਖੀ ਵਿਚਾਰੇ ਨੇ। ਸੋ ਅਸੀਂ ਇਹੋ ਜਿਹਾ ਪੰਜਾਬ ਸਿਰਜਣਾ ਚਾਹੁੰਦੇ ਆ। ਉਦੋਂ ਵੀ ਬੜਾ ਅਸੀਂ ਇੱਕ ਹੋਰ ਵਧੀਆ ਚਾਹੁੰਦੇ ਆ ਕਿ ਸਾਡੇ ਲੋਕ ਕਿੰਨੇ ਉਦਮੀ ਹੋਣੇ ਚਾਹੀਦੇ ਆ। ਉਹ ਜਿਵੇਂ ਕਹਿੰਦੇ ਆ ਨਾ ਵੀ ਪੁਰਾਣੇ ਸਮਿਆਂ ਦੇ ਵਿੱਚ ਰਸਤੇ ਦੇ ਵਿੱਚ ਦੋ ਬੰਦੇ ਨਾ ਮੰਜਾ ਡਾਹ ਕੇ ਸੌਂ ਗਏ। ਇੱਕ ਬੰਦੇ ਦਾ ਮੰਜਾ ਰਸਤੇ ਦੇ ਬਿਲਕੁਲ ਸੈਂਟਰ ਵਿੱਚ ਸੀ, ਇੱਕ ਦਾ ਸਾਈਡ ਤੇ ਸੀ। ਉਹ ਤੜਕੇ ਕੋਈ ਵਿਚਾਰਾ ਬੰਦਾ ਆਲਸੀ ਜਿਹੜਾ, ਉਹ ਗੱਡਾ ਜੋੜ ਕੇ ਘਰ ਤੋਂ ਕੰਮ ਜਾ ਰਿਹਾ ਹੈ। ਉਹ ਹੱਕਾ ਮਾਰ ਰਿਹਾ, ਕਹਿੰਦਾ ਵੀ ਮੰਜਾ ਚੱਕ, ਗੱਡਾ ਲਿਖਾਉਣਾ ਮੈਂ। ਉਹ ਬੰਦਾ ਰਜਾਈ 'ਚ ਮੂੰਹ ਦੇ ਕੇ ਉੱਠ ਨਹੀਂ ਰਿਹਾ। ਜਦ ਉਹਨੇ ਕਾਫੀ ਆਵਾਜ਼ਾਂ ਮਾਰੀਆਂ, ਫਿਰ ਜਿਹੜਾ ਸਾਈਡ ਤੇ ਪਿਆ ਸੀ ਉਹ ਬੋਲਿਆ ਰਜਾਈ 'ਚੋਂ ਮੂੰਹ ਕੱਢ ਕੇ, ਉਹ ਕਹਿੰਦਾ ਇਹ ਤਾਂ ਬਹੁਤ ਆਲਸੀ ਆ, ਇਹਨਾਂ ਨਹੀਂ ਉੱਠਣਾ ਹੈਗਾ, ਮੇਰਾ ਮੰਜਾ ਸਾਈਡ ਨੂੰ ਚੱਕ ਕੇ ਗੱਡਾ ਲਿਖਾ ਲਾ ਯਾਰ ਤੂੰ।
ਅੱਛਾ,
ਹਾਂ, ਅਸੀਂ ਇਹੋ ਜਿਹਾ ਪੰਜਾਬ ਸਿਰਜਣਾ ਹੈ ਸਾਰੇ ਵਿੱਚ, ਤਾਂ ਕਿ ਕੋਈ ਬੰਦਾ ਇੱਥੇ ਉਦਮੀ ਨਾ ਰਹਿ ਜਾਵੇ, ਕਿਉਂਕਿ ਪਾਰਟੀਆਂ ਨੌ ਹੀ ਅਸੀਂ ਇਹ ਰੱਖਿਆ ਅਣਖ ਮਾਰੂ ਪਾਰਟੀ।
ਅੱਜ ਤੁਸੀਂ ਸਾਰੀਆਂ ਕਿਸੇ ਪਾਰਟੀ ਨੂੰ ਨਹੀਂ ਬਖਸ਼ ਰਹੇ, ਪਰ ਤੁਸੀਂ ਤੇ ਖੁਦ ਆਮ ਆਦਮੀ ਪਾਰਟੀ ਦਾ ਹਿੱਸਾ ਰਹਿੰਦੇ ਹੋ, ਉਹਨਾਂ ਦੇ ਸਪੋਕਸਮੈਨ ਵੀ ਰਹਿੰਦੇ ਹੋ, ਮੀਡੀਆ ਇੰਚਾਰਜ ਵੀ ਰਹਿੰਦੇ ਹੋ, ਤੇ ਫਿਰ ਅੱਜ ਉਸੇ ਪਾਰਟੀ ਨੂੰ ਵੀ ਭੰਡੀ ਜਾਂਦੇ ਹੋ।
ਨਹੀਂ, ਅਸੀਂ ਆਮ ਆਦਮੀ ਪਾਰਟੀ ਪਹਿਲੀ ਵਾਰੀ ਆਈ ਸੀ, ਅਸੀਂ ਵੀ ਪਹਿਲੀ ਵਾਰੀ ਰਾਜਨੀਤੀ ਵੱਲੋਂ ਮੂੰਹ ਕਰਿਆ ਸੀ। ਸਾਨੂੰ ਲੱਗਿਆ ਕਿ ਇਹ ਲੋਕ ਕੁਝ ਸਵਾਰਨਗੇ, ਕਿਉਂਕਿ ਜੋ ਉਹਨਾਂ ਨੇ ਸਾਨੂੰ ਦਿਖਾਇਆ ਸੀ, ਉੱਥੇ ਦੱਸਿਆ ਗਿਆ ਸੀ ਕਿ ਜਿਹੜਾ ਬੂਥ ਇੰਚਾਰਜ ਆ ਉਹ ਸਭ ਤੋਂ ਪਾਵਰਫੁੱਲ ਸਾਡੀ ਇਕਾਈ ਆ।
ਪਾਵਰਫੁਲ ਇਕਾਈ ਆ ਸਾਡੀ। ਸੋ ਅਸੀਂ ਵੀ ਉਹਨਾਂ ਵਿੱਚ ਚਲੇ ਗਏ ਕਿ ਵਾਕਈ ਇੱਥੇ ਹੇਠਲੇ ਵਰਕਰ ਦਾ, ਪਰ ਜਿਹੜਾ ਸਾਨੂੰ ਜਾ ਕੇ ਉੱਥੇ ਪਤਾ ਲੱਗਿਆ ਕਿ ਉਹੀ ਕੰਮ ਹੋਇਆ ਉੱਥੇ ਜਾ ਕੇ ਵੀ ਕਿ ਸਿੰਮਲ ਰੁੱਖ ਸਰਾਇਰਾ ਅਤ ਧੀਰਜ ਅਤ ਮੁੱਚ, ਓਏ ਜੋ ਆਵੇ ਆਸ ਕਰ ਜਾਏ ਨਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵਣ ਪੱਤ। ਉਹਨਾਂ ਦਾ ਕੱਦੇ ਉੱਚਾ ਸੀ, ਫਲ ਉੱਥੇ ਵੀ ਨਹੀਂ ਕੋਈ ਮਿਲਿਆ। ਅਸੀਂ ਉਹਨਾਂ ਜਾਨਵਰਾਂ ਵਾਂਗੂ ਉਹ ਫਿਰ ਮੁੜ ਆਏ ਉਸ ਟਹਿਣੀ ਤੋਂ ਦੇਖ ਕੇ ਵੀ ਨਹੀਂ, ਇਹ ਤਾਂ ਕੱਦੇ ਲੰਬਾ ਹੈ, ਇਹਦੇ ਤਾਂ ਫਲ ਵੀ ਫਿੱਕੇ ਆ, ਫੁੱਲ ਵੀ ਬਕ ਬਕੇ ਆ। ਸੋ ਉੱਥੋਂ ਅਸੀਂ ਆ ਕੇ ਆ ਦੇਖਿਆ ਕਿ ਅੱਜ ਸਾਰੀਆਂ ਪਾਰਟੀਆਂ ਇੱਕੋ ਹੀ ਪਾਸੇ ਚੱਲ ਰਹੀਆਂ ਹੈ। ਸੋ ਅਸੀਂ ਇਸ ਕਰਕੇ ਅੱਜ ਇਹ ਜਿਹੜਾ ਹੈਗਾ ਹੈ, ਕਹਿ ਲਈਏ ਕਿ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਵਾਸਤੇ ਇਹ ਕਰਿਆ ਹੈ, ਪਰ ਸਾਨੂੰ ਦੁੱਖ ਹੁੰਦਾ ਹੈ ਕਿ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਜੇ ਤੁਸੀਂ ਇਜਾਜ਼ਤ ਦਿਓ, ਮੈਂ ਇੱਕ ਇਤਿਹਾਸਕ ਘਟਨਾ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੂੰਗਾ, ਕਿਉਂਕਿ Punjabi lok channel ਦਾ ਵਿਸਥਾਰ ਬਹੁਤ ਵੱਡਾ ਹੈ ਤੇ ਲੋਕ ਬੜੇ ਜਿਹੜੇ ਸੁਲਝੇ ਹੋਏ ਲੋਕ ਤੁਹਾਡੇ ਸਰੋਤੇ ਨੇ। ਲੋਕਾਂ ਨੂੰ ਇਹ ਬੇਨਤੀ ਆ, ਮੈਂ ਗੱਲ ਦੱਸਣੀ ਚਾਹੂੰਗਾ ਕਿ ਔਰੰਗਜ਼ੇਬ ਜੋ ਸਾਡੇ ਦੇਸ਼ ਦਾ ਕਦੇ ਪ੍ਰਧਾਨ ਮੰਤਰੀ ਬਾਦਸ਼ਾਹ ਰਿਹਾ ਹੈ, ਉਹ ਇੱਕ ਦਿਨ ਆਪਣੇ ਰਸੋਈਏ ਨੂੰ, ਜਿਹੜਾ ਹੈੱਡ ਕੁੱਕ ਸੀ ਉਹਦਾ ਮਹਿਲਾਂ ਦਾ, ਉਹਨੂੰ ਕਹਿਣ ਲੱਗਿਆ ਕਿ ਮੈਂ ਹਰ ਰੋਜ਼ ਰਾਤ ਨੂੰ ਮੌਲਵੀਆਂ ਪਾਸੋਂ ਪਵਿੱਤਰ ਕੁਰਾਨ ਸ਼ਰੀਫ ਦੀਆਂ ਆਇਤਾਂ ਦੇ ਅਰਥ ਸੁਣਦਾ ਹੈ, ਪਰ ਮੈਨੂੰ ਤਸੱਲੀ ਨਹੀਂ ਹੁੰਦੀ, ਲੱਗਦਾ ਕਿਵੇਂ ਨਾ ਕਿਤੇ ਨਾ ਕਿਤੇ ਕੋਈ ਕਮੀ ਰਹਿੰਦੀ ਆ। ਉਹ ਰਸੋਈਆ ਜੋ ਕੁੱਕ ਸੀ, ਉਹ ਕਹਿਣ ਲੱਗਿਆ, ਬਾਦਸ਼ਾਹ ਸਲਾਮਤ, ਜਿਹੜਾ ਆਪਣੇ ਰਾਜ ਦਰਬਾਰ ਦੇ ਵਿੱਚ ਬਹੀ ਖਾਤੇ ਦਾ ਕੰਮ ਸੰਭਾਲਦਾ ਹੈ, ਮੁੱਖ ਲੇਖਾਕਾਰ ਆ, ਉਹ ਵੀ ਧਰਮਾਂ ਬਾਰੇ ਬਹੁਤ ਜਾਣਕਾਰੀ ਰੱਖਦਾ, ਤੁਸੀਂ ਇੱਕ ਦਿਨ ਉਹ ਤੋਂ ਵੀ ਅਰਥ ਸੁਣੋ। ਸੋ ਜਗਦੀਪ ਜੀ, ਉਹ ਮੰਨ ਗਿਆ। ਬਾਦਸ਼ਾਹ ਔਰੰਗਜ਼ੇਬ ਕਹਿੰਦਾ ਵੀ ਅੱਜੇ ਸੁਣਦੇ ਅਸੀਂ ਰਾਤ ਨੂੰ। ਉਹ ਜਿਹੜਾ ਲੇਖਾਕਾਰ ਸੀ ਉਹਨੂੰ ਬੁਲਾਇਆ ਗਿਆ, ਉਹ ਤੋਂ ਅਰਥ ਸੁਣੇ, ਔਰ ਜਿਉਂ-ਜਿਉਂ ਉਹ ਜਿਹੜਾ ਲੇਖਾਕਾਰ ਸੀ ਬਹੀ ਖਾਤੇ ਲਿਖਣ ਵਾਲਾ, ਉਹ ਕੁਰਾਨ ਸ਼ਰੀਫ ਦੇ ਅਰਥ ਸੁਣਾਉਂਦਾ ਗਿਆ, ਔਰੰਗਜ਼ੇਬ ਬੜਾ ਗੰਭੀਰ ਹੋ ਗਿਆ। ਉਹ ਅਰਥ ਸੁਣਨ ਤੋਂ ਬਾਅਦ ਰਾਤ ਦੇ ਖਾਣੇ ਵਿੱਚ ਉਹਨੇ ਉਸ ਜਿਹੜਾ ਰਸੋਈਆ ਸੀ ਉਹਨੂੰ ਕਿਹਾ, ਕਹਿੰਦਾ ਯਾਰ ਤੂੰ ਹੁਣ ਤੱਕ ਕਿਉਂ ਨਹੀਂ ਦੱਸਿਆ ਕਿ ਐਡਾ ਵਿਦਵਾਨ ਮੇਰੇ ਮਹਿਲਾਂ ਦੇ ਵਿੱਚ ਮੇਰਾ ਕਰਮਚਾਰੀ ਆ? ਉਹ ਕਹਿੰਦਾ ਵੀ ਉਹਦਾ ਨਾਮ ਕਿਆ ਹੈ? ਉਹ ਕਹਿੰਦਾ ਜੀ ਉਹਦਾ ਨਾਮ ਹੈਗਾ ਨੰਦ ਲਾਲ ਗੋਇਆ। ਉਹ ਕਹਿੰਦਾ ਵੀ ਨੰਦ ਲਾਲ ਗੋਇਆ, ਇਹ ਤਾਂ ਹੋਰ ਇੱਕ ਦੁੱਖ ਦੀ ਗੱਲ ਆ ਕਿ ਇਸਲਾਮ ਦੀ ਐਡੀ ਸਮਝ ਰੱਖਣ ਵਾਲੇ ਬੰਦੇ ਨੂੰ ਇਸਲਾਮ ਕਬੂਲ ਕਿਉਂ ਨਹੀਂ ਕਰਾਇਆ ਹੁਣ ਤੱਕਰ? ਉਹ ਰਸੋਈਆ ਔਰੰਗਜ਼ੇਬ ਦੇ ਮਨਸੂਬਾ ਸਮਝ ਗਿਆ। ਉਹਨੇ ਜਾ ਕੇ ਨੰਦ ਲਾਲ ਗੋਆ ਨੂੰ ਆਪਣੇ ਕੋਲ ਬੁਲਾਇਆ। ਉਹ ਕਹਿੰਦਾ ਵੀ ਗੋਇਆ, ਮੈਂ ਬਾਦਸ਼ਾਹ ਦੀ ਬਦਨੀਤੀ ਸਮਝ ਗਿਆ, ਤੇਰੀ ਵਿਦਵਤਾ ਤੇਰੀ ਦੁਸ਼ਮਣ ਬਣ ਗਈ। ਜੇ ਤਾਂ ਤੂੰ ਇਸਲਾਮ ਕਬੂਲ ਨਾ ਕਰਿਆ, ਤੇਰਾ ਕਤਲ ਕਰ ਦੇਣਾ, ਤੇ ਤੇਰਾ ਬਚਾਓ ਇਸੇ ਗੱਲ 'ਚ, ਤੂੰ ਰਾਤ ਨੂੰ ਨਿਕਲ ਜਾ ਇੱਥੋਂ। ਉਹ ਦਿੱਲੀ ਦੇ ਲਾਲ ਕਿਲੇ 'ਚੋਂ ਰਾਤ ਨੂੰ ਰਸੋਈਏ ਨੇ ਆਪਣੇ ਮਿੱਤਰ ਨੂੰ ਕੱਢਤਾ, ਉਹ ਲਾਹੌਰ ਚਲਾ ਗਿਆ। ਪਰ ਲਾਹੌਰ ਉਹਦੇ ਜਾਣ ਤੱਕ ਇਹ ਗੱਲ ਦਾ ਰੌਲਾ ਪੈ ਗਿਆ ਕਿ ਇਹ ਔਰੰਗਜ਼ੇਬ ਨੂੰ ਲੋੜੀਂਦਾ ਹੈ। ਉੱਥੇ ਪਰ ਕਿਸੇ ਗੁਰਸਿੱਖ ਨੇ ਉਹਨੂੰ ਦੱਸਿਆ ਕਿ ਤੇਰੇ ਬਚਾਓ ਵਾਸਤੇ ਇੱਕੋ ਹੀ ਜਗ੍ਹਾ ਸੇਫ ਆ, ਤੂੰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਆ, ਉੱਥੇ ਚਲਿਆ ਜਾ। ਇੱਕ ਤਾਂ ਉਹ ਔਰੰਗਜ਼ੇਬ ਦੀ ਪਹੁੰਚ ਤੋਂ ਬਾਹਰ ਆ, ਉੱਥੇ ਉਹਦੀ ਹਿੰਮਤ ਨਹੀਂ ਕਿ ਹੱਥ ਪਾ ਲਵੇ ਤੈਨੂੰ। ਇੱਕ ਗੁਰੂ ਗੋਬਿੰਦ ਸਿੰਘ ਵਿਦਵਾਨਾਂ ਦੇ ਬਹੁਤ ਕਦਰਦਾਨ ਆ, ਤੂੰ ਜਿੰਨੀਆਂ ਭਾਸ਼ਾਵਾਂ ਜਾਣਦਾ ਹੈ, ਕਿਉਂਕਿ ਜਿਹੜਾ ਨੰਦ ਲਾਲ ਗੋਇਆ ਸੀ ਉਹ ਉਰਦੂ, ਫਾਰਸੀ, ਸੰਸਕ੍ਰਿਤ ਬਹੁਤ ਭਾਸ਼ਾ ਦਾ ਗਿਆਤਾ ਸੀ। ਜਦੋਂ ਉਹ ਅਨੰਦਪੁਰ ਸਾਹਿਬ ਪਹੁੰਚਿਆ, ਉਹਨੇ ਸਾਰੀ ਆਪਣੀ ਵਿੱਥਿਆ ਦਸਵੇਂ ਪਾਤਸ਼ਾਹ ਨੂੰ ਦੱਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਦੀ ਡਿਊਟੀ ਲਾਤੀ ਕਿ ਤੂੰ ਅੱਜ ਤੋਂ ਬਾਅਦ ਸਿੱਖਾਂ ਨੂੰ ਪੜ੍ਹਾਏ ਕਰੇਗਾ, ਇਹਨਾਂ ਦੀ ਟਿਊਸ਼ਨ ਲੈ, ਇਹਨਾਂ ਨੂੰ ਵੀ ਗਿਆਨਵਾਨ ਕਰ। ਮੈਨੂੰ ਗਿਆਨਵਾਨ ਸਿੱਖ ਚਾਹੀਦੇ ਆ, ਜਕਾਰਿਆਂ ਵਾਲੇ ਨਹੀਂ ਕਿ ਸੁਖਬੀਰ ਬਾਦਲ ਨੇ ਭਾਵੇਂ ਐਂ ਕਹਿ ਵੀ ਜਨਰੇਟਰ ਬਹੁਤ ਵਧੀਆ ਹੈ ਜਾਂ ਸਾਊਂਡ ਬਹੁਤ ਵਧੀਆ ਹੈ, ਪਿੱਛੇ ਬੰਦੇ ਜਕਾਰਾ ਮਾਰਨ ਲੱਗ ਪੈਂਦੇ ਆ, ਉਹ ਨਹੀਂ ਮੈਨੂੰ ਚਾਹੀਦੇ। ਉਹਨੂੰ ਗੁਰੂ ਸਾਹਿਬ ਨੇ ਰੱਖ ਲਿਆ, ਪਰ ਗੁਰੂ ਸਾਹਿਬ ਬਹੁਤ ਦੂਰਅੰਦੇਸ਼ੀ ਸੀ। ਉਹਨਾਂ ਨੇ ਕੁਝ ਸਿੱਖਾਂ ਦੀ ਡਿਊਟੀ ਲਾਤੀ ਕਿ ਲਾਹੌਰ ਜਾ ਕੇ ਪਤਾ ਕਰੋ ਵਾਕਈ ਇਹ ਜੋ ਕਹਿ ਰਿਹਾ ਸੱਚ ਆ, ਕਿਤੇ ਔਰੰਗਜ਼ੇਬ ਨੇ ਕਾਲੀਆਂ ਭੇਡਾਂ ਕਰਕੇ ਤਾਂ ਨਹੀਂ ਸਾਡੇ ਵਿੱਚ ਵਾੜਿਆ, ਜੰਗਾਂ ਯੁੱਧਾਂ ਵਿੱਚ ਸਾਡਾ ਇਹ ਨੁਕਸਾਨ ਨਾ ਕਰੇ। ਸਿੱਖਾਂ ਨੇ ਆਣ ਕੇ ਰਿਪੋਰਟ ਦੇ ਦਿੱਤੀ ਕਿ ਜੀ ਜੋ ਇਹ ਕਹਿੰਦਾ ਠੀਕ ਆ, ਇਹਦੇ ਨਾਲ ਇਸੇ ਤਰ੍ਹਾਂ ਹੋਇਆ। ਗੁਰੂ ਸਾਹਿਬ ਨੇ ਨੰਦ ਲਾਲ ਗੋਇਆ ਨੂੰ ਸ਼ਾਮੀ ਦੀਵਾਨ ਵਿੱਚ ਬੁਲਾਇਆ, ਕਹਿਣ ਲੱਗੇ ਕਿ ਤੇਰਾ ਰੁਜ਼ਗਾਰ ਜਾਂਦਾ ਰਿਹਾ, ਤੂੰ ਚੰਗੀ ਕਮਾਈ ਕਰਦਾ ਸੀ, ਤੂੰ ਇੱਕ ਰਾਜ ਦਰਬਾਰ ਦਾ ਮੁੱਖ ਲੇਖਾਕਾਰ ਸੀ, ਉਹਨੂੰ ਆਪਾਂ ਸੀਏ ਕਹਿ ਸਕਦੇ ਆ। ਅੱਜ ਤੇਰੇ ਪਰਿਵਾਰ ਨੂੰ ਪੈਸਿਆਂ ਦੀ ਵੀ ਲੋੜ ਪੈਣੀ ਆ, ਜੇ ਤੂੰ ਕਹੇ ਤਾਂ ਅਸੀਂ ਤੇਰੇ ਪਰਿਵਾਰ ਦੀ ਰੱਖਿਆ ਵਾਸਤੇ ਸਿੱਖਾਂ ਦੀ ਡਿਊਟੀ ਲਾਈਏ ਤੇ ਲਾਹੌਰ ਦੇ ਸਿੱਖਾਂ ਨੂੰ ਇਹ ਕਹਿ ਦਈਏ ਕਿ ਤੇਰੇ ਘਰ ਦੇ ਵਿੱਚ ਉਹ ਆਟਾ ਦਾਣਾ ਤੇ ਪੈਸਾ ਟਕਾ ਲੋੜ ਮੁਤਾਬਕ ਜਿੰਨਾ ਤੂੰ ਕਹੇ ਪਜਾਉਂਗੇ, ਕਿਉਂਕਿ ਸਾਨੂੰ ਤੇਰੀ ਵਿਦਵਤਾ ਦੀ ਲੋੜ ਆ। ਨੰਦ ਲਾਲ ਗੋਇਆ ਖੜਾ ਹੋ ਗਿਆ ਉੱਠ ਕੇ, ਹੱਥ ਜੋੜ ਕੇ ਦਸਵੇਂ ਪਾਤਸ਼ਾਹ ਦੇ ਅੱਗੇ ਕਹਿੰਦਾ, ਮਹਾਰਾਜ ਮੇਰੀਆਂ ਪੀੜ੍ਹੀਆਂ ਸਦੀਆਂ ਤੋਂ ਮੁਗਲ ਹਕੂਮਤ ਦੇ ਸਰਕਾਰੀ ਦਰਬਾਰੇ ਅਕਾਊਂਟ ਦਾ ਕੰਮ ਕਰਦੀਆਂ, ਬਹੀ ਖਾਤੇ ਦਾ ਕੰਮ ਕਰਕੇ ਆਪਣਾ ਰੁਜ਼ਗਾਰ ਪੈਦਾ ਕਰਕੇ ਰੋਟੀ ਖਾਂਦੀਆਂ। ਜੇ ਤੁਸੀਂ ਸਿੱਖਾਂ ਨੂੰ ਇਹ ਡਿਊਟੀ ਲਾਤੀ ਸਬਸਿਡੀਆਂ ਦੇਣ ਦੀ ਵੀ ਉਹਦੇ ਘਰ ਆਟਾ ਪਜਾਓ, ਦਾਲ ਪਜਾਓ, ਉਹਨਾਂ ਨੇ ਨਿਕੰਮੇ ਹੋ ਜਾਣਾ।
ਉਹਨਾਂ ਵਿੱਚੋਂ ਮਿਹਨਤ ਕਰਨ ਦੀ ਜਿਹੜਾ ਜਜ਼ਬਾ ਖਤਮ ਹੋ ਜਾਣਾ, ਕਿਰਪਾ ਕਰਕੇ ਇਹ ਕੰਮ ਨਾ ਕਰੋ। ਜਦੋਂ ਨੰਦ ਲਾਲ ਗੋਆ ਨੇ ਇਹ ਗੱਲ ਕੀਤੀ, ਦਸਵੇਂ ਪਾਤਸ਼ਾਹ ਨੇ ਉਹਨੂੰ ਜੱਫੀ 'ਚ ਲੈ ਲਿਆ। ਕਹਿਣ ਲੱਗੇ, ਨੰਦ ਲਾਲ, ਜਿਸ ਗੁਰੂ ਨਾਨਕ ਵਿਚਾਰਧਾਰਾ ਦਾ ਮੈਂ ਧਾਰਨੀ ਆ, ਤੇਰੀ ਵੀ ਵਿਚਾਰਧਾਰਾ ਉਹੀ ਆ। ਅੱਜ ਤੋਂ ਬਾਅਦ ਅਸੀਂ ਦੋਨੋਂ ਭਾਈ ਆ। ਅੱਜ ਤੋਂ ਬਾਅਦ ਤੇਰਾ ਨਾਂ ਨੰਦ ਲਾਲ ਗੋਇਆ ਕੱਟ ਕੇ ਮੈਂ ਭਾਈ ਨੰਦ ਲਾਲ ਕਰਨ ਲੱਗਿਆ। ਉਸ ਦਿਨ ਤੋਂ ਦਸਵੇਂ ਪਾਤਸ਼ਾਹ ਨੇ ਉਹਦਾ ਨਾਂ ਭਾਈ ਨੰਦ ਲਾਲ ਕਰਤਾ। ਅੱਜ ਭਾਈ ਨੰਦ ਲਾਲ ਦੇ ਨਾਂ ਤੇ ਭਾਵੇਂ ਸਕੂਲ ਖੋਲ੍ਹਤੇ ਸ਼੍ਰੋਮਣੀ ਕਮੇਟੀਆਂ ਨੇ, ਬਹੁਤ ਸਿੱਖਾਂ ਨੇ,
ਨਾਲੇ ਜ਼ਬਰਦਸਤੀ ਸਿੰਘ ਨਹੀਂ ਬਣਾਇਆ।
ਸਿੰਘ ਨਹੀਂ ਬਣਾਇਆ ਤੇ ਉਹਨੂੰ। ਪਰ ਦੁੱਖ ਦੀ ਗੱਲ ਆ, ਨਾ ਤਾਂ ਨੰਦ ਲਾਲ ਗੋਇਆ ਦੀ ਹਿਸਟਰੀ ਦੱਸੀ ਜਾਂਦੀ ਹੈ ਉੱਤੇ, ਨਾ ਹੀ ਕੋਈ ਨੰਦ ਲਾਲ ਗੋਇਆ ਦੀ ਸੋਚ ਦਾ ਧਾਰਨੀ ਬਣਾਇਆ ਜਾ ਰਿਹਾ ਹੈ। ਅੱਜ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਨੰਦ ਲਾਲ ਗੋਆ ਦੇ ਭਾਈ ਆ, ਤੁਸੀਂ ਦਸਵੇਂ ਪਾਤਸ਼ਾਹ ਦੇ ਪੁੱਤ ਆ। ਇਹ ਸਬਸਿਡੀਆਂ ਬੰਦ ਕਰ ਦਿਓ ਲੈਣੀਆਂ। ਤੁਸੀਂ ਰੁਜ਼ਗਾਰ ਮੰਗੋ ਇਹਨਾਂ ਤੋਂ। ਤੁਸੀਂ ਕਹੋ ਜੀ ਫੈਕਟਰੀਆਂ ਲਾਓ, ਅਸੀਂ ਕੰਮ ਕਰਾਂਗੇ। ਤੁਸੀਂ ਰੁਜ਼ਗਾਰ ਮੰਗੋ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕੋ ਹੀ ਸੰਦੇਸ਼ ਦਿੱਤਾ ਹੈ, ਘਾਲ ਖਾਏ ਕਛ ਹੱਥੋਂ ਦੇ। ਸਬਸਿਡੀਆਂ ਲੈ ਕੇ ਕੁਛ ਹੱਥੋਂ ਦੇ ਤਾਂ ਨਹੀਂ ਕਿਹਾ। ਘਾਲ ਖਾਏ ਕਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜਾ ਮਿਹਨਤ ਕਰੂੰਗਾ, ਕਮਾਈ ਕਰੂੰਗਾ, ਲੋੜਵੰਦਾਂ ਨੂੰ ਕੁਛ ਵਿੱਚੋਂ ਦਊਂਗਾ, ਉਹ ਰੱਬ ਦੇ ਨੇੜੇ ਆ, ਮੇਰੀ ਗਰੰਟੀ ਆ। ਦੂਈ ਗਰੰਟੀ ਗੁਰੂ ਸਾਹਿਬ ਨੇ ਇਹ ਲਿੱਤੀ ਆ, ਆ ਸਾਡੀਆਂ ਪਾਰਟੀਆਂ ਵਾਂਗੂ ਗਰੰਟੀਆਂ ਨਹੀਂ ਲਿੱਤੀਆਂ ਵੀ ਤੈਨੂੰ ਆਹ ਦਊਂਗੇ। ਗੁਰੂ ਨਾਨਕ ਸਾਹਿਬ ਕਹਿੰਦੇ, ਉਦਮ ਕਰੇਂਦਿਆਂ ਜੀਓ ਤੂੰ ਕਮਾਵਦਿਆਂ ਸੁਖ ਭੁੰਚ। ਤੂੰ ਉਦਮ ਕਰਕੇ ਕਮਾ, ਉਸ ਕਮਾਈ ਚੋਂ ਸੁੱਖ ਦੇ ਸਾਧਨ ਲੈ, ਪਰ ਇੱਕ ਗੱਲ ਧਿਆਨ ਰੱਖੀ, ਧਿਆਏਂਦਿਆਂ ਤੂੰ ਪ੍ਰਭ ਮਿਲ, ਨਾਨਕ ਉਤਰੀ ਚਿੰਤ। ਕਮਾਉਣ ਲੱਗਿਆ ਕੁਦਰਤ ਦੇ ਕਾਨੂੰਨਾਂ ਨੂੰ ਭੰਗ ਨਾ ਕਰੀ, ਤੇ ਜਿਹੜੀ ਉਹ ਕਮਾਈ ਹੋਊਗੀ ਉਹ ਤੈਨੂੰ ਸੁੱਖ ਦਊਗੀ, ਇਹ ਮੇਰੀ ਗਰੰਟੀ ਆ। ਨਾਨਕ ਉਤਰੇ ਚਿੰਤ। ਨਾਨਕ ਕਹਿੰਦੇ ਮੈਂ ਤੈਨੂੰ ਕਹਿ ਰਿਹਾ ਹੈ, ਇਹੀ ਜੀ ਕਮਾਈ ਨਾਲ ਸੁੱਖਾਂ ਦੇ ਸਾਧਨ ਖਰੀਦ ਕੇ ਤੈਨੂੰ ਸੁੱਖ ਮਿਲੂਗੇ, ਇਹ ਮੇਰੀ ਗਰੰਟੀ ਰਹੀ ਆ। ਸੋ ਸਮਾਂ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਹੈ ਕਿ ਇਹਨਾਂ ਪਾਰਟੀਆਂ ਨੂੰ ਝੰਜੋੜੋ।
ਪਰ ਇਹ ਵੀ ਤਾਂ ਰੱਬ ਨੂੰ ਮੰਨਦੇ ਆ ਜੀ ਲੀਡਰ, ਕਿਉਂਕਿ ਜਦੋਂ ਵੀ ਇਹ ਸ਼ੁਰੂਆਤ ਕਰਦੇ ਆ ਗੁਰੂ ਨਾਨਕ ਦੇਵ ਜੀ ਤੋਂ ਹੀ ਸ਼ੁਰੂ ਕਰਦੇ ਆਪਣਾ ਭਾਸ਼ਣ, ਜਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ, ਗੁਰੂ ਸਾਹਿਬਾਨਾਂ ਦੀ ਤਾਂ ਗੱਲ ਕਰਦੇ ਆ ਜੀ ਇਹ ਵੀ।
ਨਹੀਂ, ਉਹ ਇਸ ਕਰਕੇ ਕਰਦੇ ਆ ਕਿ ਲੋਕ ਮੈਨੂੰ ਧਾਰਮਿਕ ਸਮਝ ਕੇ ਧਾਰਮਿਕ ਸਮਝ ਕੇ ਮੈਨੂੰ ਵੋਟਾਂ ਪਾਉਣ। ਇਹ ਬੰਦੇ ਉਹ ਨਹੀਂ ਹੈਗੇ, ਇਹਨਾਂ ਨੂੰ ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਵੱਗ, ਗੱਜ ਸਾਢੇ ਤੈ ਤੈ ਧੋਤੀਆਂ ਤੀਰੇ ਪਾਇਨ ਤੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਉਹਨਾਂ ਨੇ ਇਹ ਤਾਂ ਬਨਾਰਸ ਦੇ ਠੱਗ ਆ ਸਾਰੇ ਇਕੱਠੇ ਹੋਏ ਵੇ, ਰੱਬ ਦਾ ਨਾਮ ਸਿਰਫ ਠੱਗ ਲੈਣੇ ਵਾਸਤੇ, ਠੱਗ ਇਹ ਠੱਗਣੇ ਵਾਸਤੇ ਕਰ ਰਹੇ ਆ।